ਗੁਰਦਾਸਪੁਰ ਦੇ ਬਟਾਲਾ ਵਿੱਚ ਅਕਾਲੀ ਦਲ ਪਾਰਟੀ ਵੱਲੋਂ ਜ਼ਬਰ ਵਿਰੋਧੀ ਲਹਿਰ ਦੇ ਚੱਲਦਿਆਂ ਕੈਪਟਨ ਸਰਕਾਰ ਤੇ ਕਈ ਸਿਆਸੀ ਵਾਰ ਕੀਤੇ ਗਏ, ਜਿਸ ਦੇ ਚੱਲਦੇ ਸੁਖਬੀਰ ਸਿੰਘ ਬਾਦਲ ਵੱਲੋਂ ਜਿੱਥੇ ਕਿਸਾਨਾਂ ਦੀਆਂ ਖੁਦਕੁਸ਼ੀਆਂ ਤੇ ਕੈਪਟਨ ਸਰਕਾਰ ਨੂੰ ਫਿਟਕਾਰ ਪਾਈ ਗਈ, ਉੱਥੇ ਹੀ ਬਿਕਰਮ ਸਿੰਘ ਮਜੀਠੀਆ ਨੇ ਨਵਜੋਤ ਸਿੰਘ ਸਿੱਧੂ ਅਤੇ ਮਨਪ੍ਰੀਤ ਸਿੰਘ ਬਾਦਲ ਦੀ ਤੁਲਨਾ ਬੰਟੀ ਅਤੇ ਬੱਬਲੀ ਨਾਲ ਕਰਦੇ ਹੋਏ ਕਾਂਗਰਸ ਸਰਕਾਰ ਨੂੰ ਠੱਗਬਾਜ਼ਾਂ ਦੀ ਸਰਕਾਰ ਕਿਹਾ।
ਵਿਧਾਨ ਸਭਾ ਦੇ ਵਿੱਚ ਵੀ ਕੀਤਾ ਜੀ, ਉਹ ਸਿਰਫ ਇਸ ਲਈ ਕੀਤਾ ਹੈ ਕਿਉਂਕਿ ਇੱਕ ਬੜੀ ਮਸ਼ਹੂਰ ਫਿਲਮ ਸੀ ਤੇ ਬੰਟੀ ਬਬਲੀ ਦਾ ਰੋਲ ਜੋ ਉਸ ਫਿਲਮ 'ਚ ਸੀ, ਤੁਸੀਂ ਮੇਰੇ ਤੋਂ ਬਿਹਤਰ ਜਾਣਦੇ, ਤੁਸੀਂ ਵੇਖੀ ਹੋਣੀ ਆਪਦੇ ਪਰਿਵਾਰ ਸਮੁੱਚੇ ਨਾਲ। ਜੋ ਲੋਕਾਂ ਨਾਲ ਵਾਅਦੇ ਕੀਤੇ ਆ ਉਹ ਇੰਪਲੀਮੈਂਟ ਕਰੋ। ਭਾਵੇਂ ਕਿਸਾਨੀ ਦੇ ਕਰਜ਼ੇ ਦੀ ਗੱਲ ਹੈ, ਭਾਵੇਂ ਹਰ ਘਰ ਨੌਕਰੀ ਦੀ ਗੱਲ ਹੈ, ਦਲਿਤਾਂ ਦੇ ਕਰਜ਼ੇ ਮਾਫ ਕਰਨ ਦੀ ਗੱਲ ਹੈ, ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਨ ਦੀ ਗੱਲ ਹੈ, ਪੈਨਸ਼ਨ ਨੂੰ 2500 ਕਰਨ ਦੀ ਗੱਲ ਹੈ, ਆਟੇ ਦਾਲ ਨਾਲ ਖੰਡ, ਚਾਹ ਪੱਤੀ ਉਹ ਚੀਜ਼ਾਂ ਦੇਣ ਦੀ ਗੱਲ ਹੈ, ਜਾਂ ਸ਼ਗਨ ਸਕੀਮ 51,000 ਕਰਨ ਦੀ ਗੱਲ ਹੈ। ਜੇ ਕਰ ਦਿਓਗੇ ਤੇ ਸਾਡੇ ਵੱਲੋਂ ਵਧਾਈ ਹੈ, ਪੰਜਾਬ ਦੇ ਲੋਕਾਂ ਵੱਲੋਂ ਵਧਾਈ ਹੈ। ਨਹੀਂ ਕਰੋਗੇ ਤੇ ਸੁਭਾਵਿਕ ਹੈ ਚਰਚਾ ਹੋਊਗੀ। ਸਾਡਾ ਹੱਕ ਇੱਥੇ ਰੱਖ, ਲੋਕਾਂ ਦੇ ਪੰਜਾਬ ਨੇ ਕਹਿਣਾ।
ਕਿਹਨੂੰ
ਤੁਸੀਂ ਸਿਆਣੇ ਹੋ, ਮੈਂ ਤਾਂ ਕਹਿਤਾ ਜੋ ਕਹਿਣਾ, ਮੈਂ ਫੇਰ ਕਹਿ ਦੂੰ ਜਦੋਂ ਮੌਕਾ ਹੋਊ।
ਮੈਂ ਕੈਪਟਨ ਸਾਹਿਬ ਦਾ ਬਿਆਨ ਸੁਣਿਆ ਕਿ ਅਕਾਲੀ ਦਲ ਐਵੇਂ ਝੂਠ ਬੋਲ ਰਿਹਾ। ਮੈਂ ਕੈਪਟਨ ਸਾਹਿਬ ਨੂੰ ਤੇ ਸਾਰੇ ਕਾਂਗਰਸ ਲੀਡਰਸ਼ਿਪ ਨੂੰ ਮੈਂ ਦਿਖਾਉਣਾ ਚਾਹਣਾ, ਵਿਚਾਰਾ ਜਸਪਾਲ ਸਿੰਘ, ਇਹਦਾ ਕੋਈ ਸੰਬੰਧ ਅਕਾਲੀ ਦਲ ਨਹੀਂ ਹੈ। ਆ ਹਿੰਦੁਸਤਾਨ ਦੀ ਪੁਲਿਸ ਦਾ ਇੱਕ ਫੌਜੀ ਹੈ, ਜੰਮੂ ਕਸ਼ਮੀਰ 'ਚ ਪੋਸਟਿੰਗ ਹੈ, ਇੱਥੇ ਆਇਆ, ਇਹਦੇ ਘਰ 'ਚ ਵਿਚਾਰੇ ਦੇ ਘਰ ਦੇ ਵਿੱਚ 16 ਕਨਾਲ ਜ਼ਮੀਨ ਤੇ ਕਾਂਗਰਸੀ ਕਬਜ਼ਾ ਕਰਾ ਰਹੇ ਹੈ। ਸੋ ਆ ਜ਼ੁਲਮ ਨਹੀਂ ਹੈ? ਵਿਚਾਰੇ ਇੱਕ ਫੌਜੀ ਦੇ ਜਸਪਾਲ ਸਿੰਘ ਜਿਹੜੀ ਦੇਸ਼ ਵਾਸਤੇ ਆਪਣੀ ਜਾਨ ਕੁਰਬਾਨ ਨੂੰ ਤਿਆਰ ਹੈ, ਜੇ ਉਹਦੇ ਘਰ ਉਹਦੀ ਜ਼ਮੀਨ ਤੇ ਸੇਫਟੀ ਨਹੀਂ, ਜ਼ਮੀਨ ਦੀ ਸੇਫਟੀ ਨਹੀਂ, ਜੇ ਉਹਦੀ ਸੇਫਟੀ ਨਹੀਂ, ਇਹ ਤੋਂ ਘਟੀਆ ਸਰਕਾਰ ਕੀ ਹੋ ਸਕਦੀ ਹੈ?
ਫਿਲਹਾਲ ਕੋਈ ਕੁਝ ਵੀ ਕਹੇ, ਪਰ ਜਨਤਾ ਸਭ ਕੁਝ ਜਾਣਦੀ ਹੈ ਕਿ ਬੰਟੀ ਅਤੇ ਬਬਲੀ ਦੀ ਕੈਟਾਗਰੀ ਵਿੱਚ ਕੌਣ-ਕੌਣ ਆਉਂਦਾ ਹੈ। ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988 6545 47 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।